ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੁਣ ਅੱਜ ਗੱਲ ਇੱਕ ਜ਼ਰੂਰੀ ਕਰਨ ਲੱਗੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਈ ਦੀਪ ਇੱਕ ਗੱਲ ਕਹਿੰਦਾ ਹੁੰਦਾ ਸੀਗਾ ਵੀ ਆਪਾਂ ਨੂੰ ਇਤਿਹਾਸ ਨਹੀਂ ਰਚਣਾ ਆਉਂਦਾ, ਆਪਾਂ ਇਕੱਲੇ ਬਰਸੀਆਂ ਮਨਾਉਣ ਜੋਗਰੇ ਆ। ਉਹ ਗੱਲ ਸੱਚੀ ਹੈ। ਅੱਜ ਭੀੜ ਪਈ ਹੈ ਆਪਣੇ ਤੇ, ਤੇ ਜੇ ਭੀੜ ਪਵੀ ਹੋਵੇ ਤੇ ਆਪਾਂ ਚੁੱਪ ਕਰਕੇ ਬਹਿ ਜਾਈਏ, ਉਹ ਵੀ ਲਾਹਨਤ ਵਾਲੀ ਗੱਲ ਹੈ। ਜੇ ਆਪਣੇ ਤੇ ਭੀੜ ਪਈ ਹੈ ਤੇ ਭਾਵੇਂ ਬਿਮਾਰ ਆ ਚਾਹੇ ਕੁਝ ਵੀ ਆ, ਤੇ ਹਿੰਮਤ ਕਰਕੇ ਉੱਠਣਾ ਪੈਂਦਾ ਹੈ। ਦਿੱਲੀ ਮੋਰਚੇ ਲਈ ਜਿਹੜੇ ਹੁਣ ਕਿਸਾਨ ਚੱਲੇ ਆ, ਆਪਾਂ ਨੂੰ ਪਤਾ ਹੈ ਵੀ ਕਿੱਡਾ ਧੱਕਾ ਹੋਇਆ। ਬਾਈ ਦੀਪ ਪਹਿਲਾਂ ਹੀ ਕਹਿੰਦਾ ਹੁੰਦਾ ਸੀ ਇਹ ਗੱਲਾਂ ਵੀ ਆਪਾਂ ਨੂੰ ਦੁਬਾਰੇ ਜਾਣਾ ਪੈਣਾ ਜੇ ਉਦੋਂ ਮੌਕਾ ਨਾ ਸਾਂਭਿਆ ਹੁੰਦਾ। ਹੁਣ ਮੇਰੇ ਵੀਰੋ, ਆਪਾਂ ਵੀ ਦਿੱਲੀ ਮੋਰਚੇ ਲਈ ਕੂਚ ਕਰ ਰਹੇ ਆ ਤੇ ਤੁਸੀਂ ਵੀ ਸਾਰੇ ਜਾਣੇ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਜਦੋਂ ਭੀੜ ਪੈਂਦੀ ਹੈ ਫਿਰ ਸਾਰੇ ਜਾਣਿਆਂ ਨੂੰ ਪਹੁੰਚਣਾ ਪੈਂਦਾ ਹੈ ਤੇ ਭੀੜ ਪਈ ਤੋਂ ਮਰਦਾਂ ਦਾ ਪਛਾਣ ਹੋ ਜਾਂਦੀ ਹੈ। ਹੁਣ ਸਾਰਿਆਂ ਨੇ ਵੱਧ ਤੋਂ ਵੱਧ ਦਿੱਲੀ ਕਿਸਾਨ ਮੋਰਚਾ ਜਿਹੜਾ ਲਾਇਆ, ਆਪਣੇ ਭਰਾਵਾਂ ਨੇ ਗੁਰੂ ਘਰਾਂ 'ਚ ਅਰਦਾਸ ਕਰਕੇ ਕੇਸਰੀ ਨਿਸ਼ਾਨ ਸਾਹਿਬ ਲਾ ਕੇ ਤੁਰ ਪਏ ਨੇ ਨੌਜਵਾਨ। ਤੇ ਇਹ ਬਦਨਾਮ ਕਰਨ ਵੀ ਬਥੇਰਾ ਜਾਣਦੇ ਆ, ਇਹ ਬਦਨਾਮ ਵੀ ਕਰਦੇ ਆ, ਪਰ ਆਪਾਂ ਕਿਸੇ ਗੱਲ ਦਾ ਡਰ ਭੈ ਨਹੀਂ ਰੱਖਣਾ ਤੇ ਚੜ੍ਹਦੀ ਕਲਾ ਨਾਲ ਜਾਣਾ ਸਾਰੇ ਨੌਜਵਾਨਾਂ ਨੇ। ਤੇ ਭਾਨਾ ਸਿੱਧੂ ਵੀ ਜਿਹੜਾ ਆਪਣਾ ਭਰਾ ਹੁਣ ਬਾਹਰ ਆ ਗਿਆ, ਉਹਦਾ ਵੀ ਆਪਾਂ ਵਾਹਿਗੁਰੂ ਸਾਰੇ ਨੌਜਵਾਨਾਂ ਨੇ ਜਿਨ੍ਹਾਂ ਨੇ ਸਾਥ ਦਿੱਤਾ, ਬਹੁਤ ਵੱਡੀ ਗਿਣਤੀ ਸਾਥ ਦੇ ਕੇ ਦਿਖਾਇਆਗਾ, ਆਪਾਂ ਬਾਹਰ ਕੱਢ ਕੇ ਦਿਖਾਇਆ ਉਹਨੂੰ ਨੌਜਵਾਨਾਂ ਨੂੰ। ਤੇ ਆਪਣਾ ਸਰਦਾਰ ਸਿਮਰਜੀਤ ਸਿੰਘ ਮਾਨ ਵਰਗਿਆਂ ਨੇ ਸਾਰਿਆਂ ਨੇ ਸਾਥ ਦਿੱਤਾ, ਜਿੰਨੇ ਵੀ ਭਰਾਵਾਂ ਨੇ ਹੋਰ ਪਾਰਟੀਆਂ ਨੇ ਸਾਥ ਦਿੱਤਾ, ਬਹੁਤ ਵੱਡੇ ਆਗੂ ਬੋਲੇ ਨੇ। ਚੰਗੀ ਗੱਲ ਹੋਈ ਹੈ ਇਹ ਵੀ ਭਾਨਾ ਸਿੱਧੂ ਸਰਕਾਰ ਨੂੰ ਝੁਕਾ ਕੇ ਬਾਹਰ ਆਇਆ। ਤੇ ਬਾਹਲੇ ਲੋਕ ਇਹ ਅਫਵਾਹਾਂ ਉਡਾ ਰਹੇ ਨੇ ਵੀ ਭਾਨਾ ਸਿੱਧੂ ਜ਼ਮਾਨਤ ਤੇ ਆਇਆ। ਭਰਾਵੋ, ਜ਼ਮਾਨਤ ਤੇ ਨਹੀਂ ਆਇਆ, ਉਹਦੇ ਪਰਚੇ ਖਾਰਜ ਹੋਏ ਆ, ਉਹ ਤਾਂ ਬਾਹਰ ਆਇਆ। ਹੁਣ ਆਪਾਂ ਸੋਚਣਾ ਵੀ ਆਪਾਂ ਕਿਹੜੇ ਰਾਹਾਂ ਤੇ ਤੁਰਨਾ ਹੈ, ਆਪਾਂ ਕਿਹੜੇ ਦਿਸ਼ਾ ਵੱਲ ਜਾਣਾ ਹੈ। ਆਪਣਾ ਵੀ ਫਰਜ਼ ਹੈ ਵੀ ਕਿਸਾਨਾਂ ਦਾ ਸਾਰਾ ਸਾਥ ਦਈਏ, ਆਪਾਂ ਵੀ ਕਿਸਾਨਾਂ ਦੇ ਪੁੱਤ ਆਂ, ਸਾਰੇ ਮਜ਼ਦੂਰਾਂ ਦਾ, ਜਿੰਨੇ ਵੀ ਭਾਈਚਾਰਾ ਆਪਣਾ ਇੱਥੇ ਵੱਸਦਾ, ਜਾਤ ਪਾਤ ਤਾਂ ਆਪਾਂ ਮੰਨਦੇ ਨਹੀਂ ਹੁੰਦੇ, ਕਿਉਂਕਿ ਸਿੱਖ ਕਦੇ ਜਾਤ ਪਾਤ 'ਚ ਵਿਸ਼ਵਾਸ ਨਹੀਂ ਰੱਖਦੇ, ਕਿਉਂਕਿ ਸਾਰਿਆਂ ਦਾ ਫਰਜ਼ ਬਣਦਾ ਵੀ ਆਪਾਂ ਸਾਥ ਦਈਏ। ਜਿਹੜੇ ਕਾਲੇ ਕਾਨੂੰਨ ਮੋਦੀ ਲੈ ਕੇ ਆ ਰਿਹਾ ਹੈ, ਬਥੇਰਾ ਜ਼ੋਰ ਲਾਈ ਜਾਂਦੇ ਆ ਉੱਥੇ, ਐਡੇ ਐਡੇ ਪੱਥਰ ਖੜੇ ਕਰਤੇ, ਐਡੀਆਂ ਐਡੀਆਂ ਸੂਲਾਂ ਲਾ ਕੇ, ਪਰ ਕਿਸਾਨ ਟੱਪ ਜਾਣਗੇ, ਬੈਰੀ ਬੂਰੀ ਗੇਟ ਆਪਾਂ ਪੱਟ ਦਾਂਗੇ। ਕੋਈ ਬਾਹਲੀਆਂ ਵੱਡੀਆਂ ਗੱਲਾਂ ਨਹੀਂ ਹੁੰਦੀਆਂ ਇਹ, ਕਿਉਂਕਿ ਪਹਿਲਾਂ ਵੀ ਬਥੇਰੇ ਪੱਟੇ ਨੇ। ਤੇ ਆਪਾਂ ਹੁਣ ਬਾਈ ਦੀਪ ਦੀ ਸੋਚ ਤੇ ਹਮੇਸ਼ਾ ਪਹਿਰਾ ਦਿੰਦੇ ਆ। ਬਾਈ ਦੀਪ ਨੂੰ 2 ਸਾਲ ਹੋ ਜਾਣੇ ਆ ਯਾਰ, ਹੁਣ 2 ਸਾਲ ਹੋ ਜਾਣੇ ਆ ਸਾਡੇ ਵਿੱਚੋਂ ਗਿਆਂ ਨੂੰ। ਇੱਕ ਆਹ ਭੌਂਕ ਰਿਹਾ ਸੀ, ਕਹਿੰਦੇ ਦੀਪ ਸਿੱਧੂ ਸ਼ਰਾਬ ਪੀ ਕੇ ਤੀਵੀਂ ਨਾਲ ਮਰਿਆ। ਉਹ ਭਰਾਵੋ, ਇਹੋ ਜਿਹੀਆਂ ਗੱਲਾਂ ਨਾ ਕਰੋ, ਨਾ ਕਰੋ। ਤੁਹਾਡੇ ਅਸੀਂ ਨੂੰ ਵਿਰੋਧ ਚ ਖੜਨਾ ਪਵੇ, ਤੁਸੀਂ ਸਾਡੇ ਆਪਣੇ ਹੋ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ। ਪੰਜਾਬ ਦੇ ਹਰ ਇਨਸਾਨ ਨੂੰ ਇਹੀ ਬੇਨਤੀ ਹੈ ਵੀ ਆਪਾਂ ਆਪਣੇ ਕੌਮ ਦੇ ਰਾਹ ਤੇ ਚੱਲੀਏ। ਤੇ ਬਾਈ ਦੀਪ ਜਿਵੇਂ ਕਹਿੰਦਾ ਹੁੰਦਾ ਸੀਗਾ ਉਵੇਂ ਦੀਆਂ ਗੱਲਾਂ ਸੱਚ ਹੋ ਰਹੀਆਂ ਨੇ ਅੱਜ। ਉਹ ਬਹੁਤ ਟਾਈਮ ਪਹਿਲਾਂ ਦੀਆਂ ਗੱਲਾਂ ਕਰ ਗਿਆ ਸੀ, ਉਹਦੀਆਂ ਗੱਲਾਂ ਹਲੇ ਸੱਚ ਆ ਹੋ ਰਹੀਆਂ ਨੇ। ਹੁਣ ਆਪਾਂ ਨੂੰ ਸਮਝ ਆ ਰਹੀਆਂ ਨੇ। ਪਹਿਲਾਂ ਤੁਸੀਂ ਗਦਾਰ ਕਹਿੰਦੇ ਰਹੇ ਉਹਨੂੰ, ਉਹ ਯੋਧਾ ਸੀਗਾ ਕੌਮ ਦਾ ਜਿਹੜਾ ਸਾਨੂੰ ਛੱਡ ਕੇ ਤੁਰ ਗਿਆ। ਠੀਕ ਹੈ, ਅਸੀਂ ਉਹਦੇ ਦੱਸੇ ਰਾਹ ਤੇ ਹਮੇਸ਼ਾ ਚੱਲਦੇ ਰਹਾਂਗੇ, ਪਹਿਲਾਂ ਵੀ ਚੱਲਦੇ ਆਂ ਤੇ ਵਾਹਿਗੁਰੂ ਕਿਰਪਾ ਕਰੇ ਸਾਰੇ ਆਪਾਂ ਉਹਦੇ ਭਰਾ ਦੇ ਦੱਸੇ ਹੋਏ ਮਾਰਗ ਤੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।